ਉਗ ਗਾਉਰੀ ਮਹੱਲਾ ਪੰਜਵਾਂ ਮਾਜ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਆਟੇ ਪਹਿਰ ਆਰਾਧਿਆ ਪੂਰਨ ਸਤਗੁਰ ਗਿਆਨ ਰਹਾਉ ਜਿਤੇ ਕਟ ਵਸਾਇ ਪਰਭਮ ਸੋ ਹੀ ਸੋਹਾਵਾ ਥਾਉ ਚਮਕੰਕਰ ਨੇੜ ਨ ਆਵੇ ਇਸ ਨਾਹਰ ਗੁਣ ਗਾਉ ਸੇਵਾ ਸੂਰਤ ਨ ਜਾਣੀ ਆਣਾ ਜਾਪ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ पे कृपाल गुसाइया नठे शोक संताप तथि तो वाव न लग सतगुर रखे आप गुरु नारायण दुए गुरु गुरु सच्चा सृजन हार गुरु तूठा सब की छपाया जन नानक सदबल हार गौड़ी महला पंजवा सूके हरे की ये खिन माहे अमृत दृष्ट संत जीवाए काटे कष्ट पूरे गुरुदेव ਸੇਵ ਕੋ ਦਿਨੀ ਯਪੁਨੀ ਸੇ ਰਹਾਓ ਮਟ ਗਈ ਚਿੰਤਾ ਪੂਨੀ ਮਨ ਆਸਾ ਕਰੀ ਦੇ ਆ ਸਤਗੁਰ ਗੁਨਤਾ ਆਸਾ ਦੁਖ ਨਾਠੇ ਸੁਖ ਆਏ ਸਮਾਏ ਢੀਲ ਨਾ ਭਰੀ ਨਾ ਗੁਰ ਫੁਰਮਾਏ ਇਛ ਪੂਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗਉੜੀ ਮਹਿਲਾ ਪੰਜਵਾ ਤਾਪਗੇ ਭਾਈ ਪ੍ਰਭ ਸ਼ਾਂਤ ਸੀਤਲ ਪੇ ਕਿੰਨੀ ਪ੍ਰਭਾਤ प्रभ कृपा ते पे सुहेवे जन्म जन्म के बिछुरे में ले रहो सिमरत सिमरत प्रभ का सगले रोग का बिन से आ था सहज सुबह बोलै हर आठ आठ प्रभु सिमर हो प्राणी दुख दर्द जमनेढ आवे कहो तो नानक जो गावे गावै गौड़ी महला पंजवा जिस सिमरत दुख सब जाए नाम रतनाव चामन आय जपमन मेरे गोविंद की बानी साधु जन राम रसन बखानी रहाओ एकच बिनु नाही दूजा कोए जाकी दृष्टि सदा सुख होए साजन मीत सखा कर एक हर हर अखर मन म हालेकर रबर रहिया सर्वत स्वामी गुण गावै नानक अंतरे जामी ਗੌੜੀ ਮਹਿੱਲਾ ਪੰਜਵਾ ਕੁੱਟ ਬਿਕਨ ਹੀਰੇ ਖਿਨਮਾ ਹਰ ਹਰ ਕਰਤਾ ਸਾਤ ਸੰਗ ਸੁਨਾ ਹੈ ਪੀਵਤ ਰਾਮ ਅਰ ਸਮ੍ਰਿਤ ਗੁਣ ਜਾਸ ਜਪ ਹਰ ਚਰਨ ਮਿੱਟੀ ਖੁਦ ਆਸ ਰਹਾਓ ਸਰਬਕਲਿਆਣ ਸੁਖ ਸਜਨੀ ਧਾਨ ਜਾ ਕੈ ਰਿਦਾ ਉਸ ਹਾਂ ਪਗਵਾਨ ਔਖਾ ਦਾ ਮੰਤਰ ਤੰਤ ਸਭ ਸ਼ਾਰ ਕਰਨਾ ਹਰ ਰਿਦੇ ਮਹਾ ਤਾਰ ਸਾਜੇ ਸਭ ਪਰਮ ਭਜਿਓ ਪਰ ਬ੍ਰਹਮ ਕਹਾਉ ਨਾਨਕ ਟੱਲੇ ਹੋ ਤਰਮ ਗਉੜੀ ਮਹਿਲਾ ਪੰਜਵਾ ਸਾਨਤ ਭਾਈ ਗੁਰੂ ਗੋਬਿੰਦ ਭਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬੋ ਖਾਨ ਬਿਨਸੇ ਰੋਗ ਪੇ ਕਲਿਆਨ ਪਰ ਬ੍ਰਹਮ ਗੁਨਾ ਅਗੰਭੀ ਚਾਰ ਸਾਧੂ ਸੰਗ ਹਾਨਿਸਾਰ ਨਿਰਮਲ ਗੁਨਾ ਗਵਹਨੀ ਤਨੀਤਾ ਗੈਬੇ ਆਧ ਉਬਰੇ ਜਨਮੀਤਾ ਮਨ ਬਚ ਕਰਮ ਪ੍ਰਭ ਅਪਨਾਤੇ ਆਈ ਨਾਨਕ ਦਾਸ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੈਤਰ ਪਰ ਗਾਸ ਕੀਆ ਗੁਰਦੇਵ ਪਰਮ ਗਿਆ ਪੂਰਨ ਪਈ ਸੇਵ ਰਹਾਓ ਸੀਤਲਾ ਤੇ ਰਖਿਆ ਬਿਹਾਰੀ ਪਰਾ ਬ੍ਰਹਮ ਪ੍ਰਭ ਕਰਪਾਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗੋਲੀ ਮਹੱਲਾ ਪੰਜਵਾਂ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਓ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਣ ਕੀ ਪੈਜ ਰਖੀ ਕਰਤਾਰੇ ਬਾਦਸਾਹ ਸਾਹ ਸਭ ਵਸਦ ਕਰਦੀ ਨੇ ਅੰਮ੍ਰਿਤ ਨਾਮ ਮਹਾਰਸ ਪਿੰਨੇ ਨਿਰਪੋ ਹੋਏ ਪਜੋ ਭਗਵਾਨ ਸਾਧ ਸੰਗ ਮਿਲ ਕਿੰਨੋ ਦਾਨ ਸਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੇ ਮੋਹਾ ਨਿਰਗੁਣ ਸਭ ਗੁਣ ਤੇਰੇ ਰਹਾਓ ਪੰਚ ਵੀ ਖਾਦੀ ਏਕ ਗਰੀਬੀ ਰਖੋ ਰਖਨ ਹਾਰੇ ਖੇਦ ਕਰਹਾ ਅਰ ਬਹੁਤ संत वो आयो संत तो हारे कर कर हारियो अनेक बहु पाती छोडा है कतो हुंगा नाही एक बात सुनता की ओटा साथ संग मिट जाही कर किरपा संत मिले मोहा तिन ते तीर जपाया संती मंत दियो मोहा निरपो गुरु का शब्द कमाया जीत लेए हुए महाबिखादी ਸਹਿਜ ਸੁਹੇਲੀ ਬਾਨੀ ਕਹੋ ਨਾਨਕ ਮਨ ਪਿਆ ਪਰਗਾਸਾ ਪਾਇਆ ਪਦ ਨਿਰਬਾਨੀ ਬਿਲਾਵਲੇ ਮਹਿਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਪੂਣੀ ਲਾਇਓ ਸੇਵ ਬਿਕਨਾ ਲਾਗਿਆ ਜਪ ਅਲਖਾ ਪੇਵ ਤਰਤ ਪੂਣੀ ਤਪਈ ਗੁਣ ਗਾਏ ਰਾਤਾ ਗੇ ਹਰ ਨਾਮ ਤੇ ਆਇ ਰਹਾਓ ਸਬਣੀ ਧਾਈ ਰਵਿਆ ਆਪ ਆਜ ਜੁਗਾ ਦੇ ਜਾ ਕਾਵੜ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬੀਕਰ ਨਾ ਹੋਏ ਸਬ ਧਾਈ ਵੂਠੇ ਸਭ ਸੁਖ ਪਾਏ ਸਤ ਗੁਰੂ ਤੋਂ ਉਠੇ ਭਾਰ ਭ੍ਰਮ ਪ੍ਰਭ ਭੇਰ ਖਵਾਲੇ ਜਿੱਥੇ ਕਿਥੇ ਦਿਸ਼ਾ ਨਾਲੇ ਨਾਨਕ ਦਾਸ ਕਸਮ ਪ੍ਰਤਿ ਪਾਲੇ ਬਿਲਾਵਲ ਮਹਿਲਾ ਪੰਜਵਾ ਚਰਨ ਕਮਲ ਪ੍ਰਭ ਹਿਰਦਾ ਤੇ ਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਘਾਰਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਨ ਰਹਾਓ ਅਕਥ ਕਥਾ ਅਮ੍ਰਿਤ ਪ੍ਰਭ ਬਾਣੀ ਕਹੋ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹਿਲਾ ਪੰਜਵਾ शांति भाई ए गुर सत गुरु पूर है गुरु अपू उपजे बाजे अनहद तू रे रहाओ ताप पाप संताप बिना से हर सिमरत के लिख हर सब नासे आनंद करहो मिल मुंदर नारी गुरु नानक मेरी प्याज सवारी बिलावल महल्ला पांचवा सगला आनंद की या परमेश्वर अपना वीरद ਸਮਾਰਿਆ ਸਾਧ ਜਨਾ ਹੋਏ ਕਿਰਪਾਲ ਬਿਖਸੇ ਸਭ ਪਰਵਾਰਿਆ ਕਾਰਜ ਸਤਿਗੁਰ ਆਪਸਵਾਰਿਆ ਵੱਡੀ ਅਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲੇ ਆਣ ਵੀ ਚਾਰੇ ਆ ਰਹਾ ਵਨ ਤ੍ਰਿਨ ਤ੍ਰਿ ਭਵਨ ਹਰਿਆ ਹੋਏ ਸਗਲੇ ਜੀਐ ਸਾਧਾਰਿਆ ਮਣੇ ਛੇ ਨਾਨਕ ਫਲ ਪਾਏ ਪੂਰਨ ਇਛਪੂਰ ਜਾ ਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਦ ਪਈ ਸੁਖ ਸਹਜ ਕਰ ਆਇਆ ਰਹਾਉ ਰਜ ਰਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਿਧ ਮਹਤ ਆਈ ਨਾਨਕ ਗੁਰ ਪੂਰੇ ਸਰਨਾਈ ਜਿਨ ਆਪਣੇ ਨਾਮ ਕੀ ਪਿਆਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਪ ਸੰਤਾਪ ਸਗਲੇ ਗੇ ਬਿਨਸੇ ਤੇ ਰੋਗ ब्रह्म तू बखस संतन भोग रहाओ सर्व सुखा तेरी मंडली तेरा मन धन आरोग गुण गावो नीत राम के एह। अब खद जोग आए बस है हाँ, आए बस हो कर देश मह एह भले संजोग नानक प्रभ सुप्रसन्न भेल है गे भी ਬੇਲਾਵਲ ਮਹਿਲਾ ਪੰਜਵਾ ਮੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ ਦਿਨ ਦੇਯਾਲ ਪ੍ਰਭ ਪਰਮ ਤਾ ਕੀ ਨਦਰ ਨੇ ਹਾਲ ਗੁਰੂ ਪੂਰੇ ਕਿਰਪਾ ਕਰੀ ਕਾਟੇ ਆ ਦੁਖ ਰੋਗ ਮਨ ਤਨ ਸੀਤਲ ਸੁਖੀ ਭੇ ਆਪ ਰਬ ਤੇ ਆਵਨ ਜੋਗ ਰਹਾਓ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵੇ ਆਪਾ ਸਾਧ ਸੰਗ ਮਨ ਤਨ ਹਿੱਤਾ ਫਿਰ ਦੁਖ ਨਾ ਜਾਪੈ ਹਰ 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 ਜਾਪੀਆ ਅੰਤਰ ਲਿਵ ਲਾਈ ਕਿਲ ਵਿਖ ਉਤਰ ਹਾ ਸੁਧ ਹੋਏ ਸਾਧੂ ਸਰਨਾਈ ਸੁਨਤ ਜਪਤ ਹਰ ਨਾਮ ਜਿਸ ਤਾ ਕੀ ਦੂਰ ਬਲਾਦੀ ਬਲਾਈ ਮਹਾ ਮੰਤਰ ਨਾਨਕ ਕਥਾ ਹਰ ਕੇ ਗੁਣ ਗਾਏ ਲਾਵਲ ਮਹਿਲਾ ਪੰਜਵਾ ਹਰ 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 ਆਰਾਧਿਆ ਹੋਈਆ ਆ ਰੋਗ ਰਾਮ ਚੰਦ ਕੀ ਲਸ ਟੇਕਾ ਜਿਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪਿਆ ਨਿਤ ਕੀਚਾ ਭੋਗ ਸਾਚ ਸੰਗ ਕੈ ਵਾਰਨਾ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਆ ਬਿਨ ਸਾਬੇ ਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹਿਲਾ ਪੰਜਵਾ ਉਪਦੇਇਕਾਰ ਪੰਜਵਾ ਇੱਕ ਅਵੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਵ ਸਭ ਤੇ ਆ ਗਿਆ دارو ਨਾਮ ਲੇਆ ਤਾਪ ਪਾਪ ਸਭ ਮਿਟੇ ਰੁਗ ਸੀਤਾਰ ਮਨ ਪੇਆ ਗੁਰੂ ਪੂਰਾ ਆ ਰਾਧਿਆ ਸਗਲਾ ਦੁਖ ਗੇਆ ਰਖਨ ਹਾਰਾ ਰਖਿਆ ਆਪਣੀ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾੜਿਆ ਕਿੰਨਾ ਆਪਣੇ ਆ ਸਿਮਰ ਸਿਮਰ ਮਨ ਤਰ ਸੁਖੀ ਨਾਨਕ ਨਿਰਪੇਆ ਬਿਲਾ ਵਾਲ ਮਹੱਲਾ ਪੰਜਵਾ ਰੋਗ ਮਿਟਾਇਆ ਆਪ ਪ੍ਰਭ ਉਪਜੇਯਾ ਸੁਖਾਂਤ ਵਡ ਪ੍ਰਤਾਪ ਅਚਰਜ ਰੂਪਾ ਹਰਿ ਕੈਨੀ ਦਾਤ ਗੁਰੂ गोविंद ਕਿਰਪਾ ਕਰੀ ਰੱਖਿਆ ਮੇਰਾ ਭਾਈ ਹਮ ਤਿਸ ਕੀ ਸਰਨagati ਜੋ ਸਦਾ ਸਹਾਈ ਰਹਾਓ birthi ਕਦੇ ਨਾ ਹੋਵੀ ਜਿਨ ਕੀ ਅਰਦਾਸ ਨਾਨਕ ਜੋਰ गोविंद ਕਾ ਪੂਰਨ ਗੁਣਤਾਸ ਹੈ